ਕਬੀਰ ਮਾਨਸ ਜਨਮੁ ਦੁਲੰਭੁ ਹੈ ਹੋਇ ਨ ਬਾਰੈ ਬਾਰ। ਜਿਉ ਬਨ ਫਲ ਪਾਕੇ ਭੁਇ ਗਿਰੈ, ਬਹੁਰ ਨ ਲਾਗੈ ਡਾਰ।
ਚਵਰ ਛਤਰ ਤਖਤ ਦੇ ਮਾਲਕ, ਸਰਵਰੇ ਕਾਇਨਾਤ ਦੇ ਰਹਿਬਰ, ਵਾਲੀਏ ਕੁਲ ਆਲਮ, ਆਬੇ ਫਜ਼ਲ, ਦੋ ਜਹਾਂ ਦੇ ਵਾਲੀ, ਅੰਮ੍ਰਿਤ ਕੇ ਮੁਜੱਸਮੇ, ਗਿਆਨ ਕੇ ਸਾਗਰ, ਹਲਤ ਪਲਤ ਕੇ ਰਾਖੇ, ਦਿਆਲੂ ਕਿਰਪਾਲੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸਾਹਿਬਾਂ ਦੀ ਪਾਵਨ ਮੁਕੱਦਸ ਗੋਦ ਅੰਦਰ ਸੁਭਾਇਮਾਨ ਇਕੱਤਰ ਹੋਏ ਗੁਰੂ ਰੂਪ ਗੁਰੂ ਪਿਆਰੇ ਸਤਸੰਗੀ ਜਨੋ, ਧੰਨਤਾ ਯੋਗ ਹੋ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਵਿੱਚ ਸਰਬੱਤ ਹੀ ਸੰਧਿਆ ਵੇਲੇ ਦੇ ਇਹ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕਰਕੇ ਹਰੀ ਜਸ ਕਰਦੇ ਹੋਏ ਲਾਹਾ ਖੱਟ ਰਹੇ ਹੋ। ਸਮੁੱਚੇ ਹੀ ਜੀਵਨ ਨੂੰ ਸਫਲ ਕਰਨ ਦਾ ਸਫਲ ਯਤਨ ਪਏ ਕਰ ਰਹੇ ਹੋ। ਗੁਰਦੇਵ ਰਹਿਮਤ ਕਰੇ, ਗਾਏ ਸੁਣੇ ਬੋਲ ਹਿਰਦਿਆਂ ਵਿੱਚ ਵਸ ਜਾਣ। ਸਾਹਿਬ ਸਭਨਾਂ ਨੂੰ ਦਰ ਘਰ ਦੀ ਪ੍ਰੀਤ, ਗੁਰਸਿੱਖੀ ਜੀਵਨ ਬਖਸ਼ ਕੇ ਨਿਵਾਜ ਦੇਵੇ। ਸਾਹਿਬ ਅੱਗੇ ਅਰਦਾਸ ਬੇਨਤੀ ਜੋਦੜੀ ਹੈ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਦੇ ਮਹਾਂਵਾਕ ਅਨੁਸਾਰ ਵੱਡਿਆਂ ਭਾਗਾਂ ਦੀ ਹਾਮੀ ਭਰ ਕਰਕੇ ਸਰਬੱਤ ਹੀ ਜੁੜੇ ਹੋ। ਆਓ, ਜਿੱਥੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਂਵਾਕ ਅਨੁਸਾਰ ਇਲਾਹੀ ਦਰਗਾਹੀ ਬਾਣੀ ਦੇ ਸ਼ਬਦ ਕੀਰਤਨ ਦੇ ਨਾਲ ਸਾਂਝ ਪਾ ਰਹੇ ਸੀ। ਸਮਾਂ ਹੋਇਆ ਹੈ ਚੱਲ ਰਹੀ ਲੜੀਵਾਰ ਭਗਤ ਕਬੀਰ ਜੀ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ। ਕੱਲ੍ਹ ਰੋਜ਼ ਤੱਕ ਆਪਾਂ 29 ਸ਼ਲੋਕ ਵਿਚਾਰੇ ਹਨ। 30 ਨੰਬਰ ਸ਼ਲੋਕ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾਕੇ ਭੁਇ ਗਿਰੈ, ਬਹੁਰ ਨ ਲਾਗੈ ਡਾਰ। ਇਹਨਾਂ ਰੱਬੀ ਬਚਨਾਂ ਨੂੰ ਵਿਚਾਰੀਏ, ਮਨ ਬਿਰਤੀਆਂ ਇਕਾਗਰ ਕਰਦੇ ਹੋਏ ਗੁਰ ਫਤਿਹ ਪ੍ਰਵਾਨ ਕਰੋ, ਬਖਸ਼ੋ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਮਨੁੱਖਾ ਜਨਮ ਦੇ ਪਰਥਾਏ ਆਪਾਂ ਅਨੇਕਾਂ ਬਚਨ ਪੜ੍ਹਦੇ ਹਾਂ।
ਅੱਜ ਦੇ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਜੀ ਜ਼ਿਕਰ ਕਰ ਰਹੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ। ਬੇਸ਼ਕੀਮਤੀ ਸਮਾਂ, ਇਹ ਜ਼ਿੰਦਗੀ, ਇਹ ਮਨੁੱਖਾ ਜਨਮ ਹੈ, ਵੱਡਮੁੱਲਾ ਹੈ, ਔਖਾ ਪ੍ਰਾਪਤ ਹੋਇਆ ਆ। ਨਾਲ ਹੀ ਕਿਹਾ, ਹੋਏ ਨਾ ਬਾਰੈ ਬਾਰ। ਇਹ ਬਾਰ-ਬਾਰ ਨਹੀਂ ਜੇ ਹੋਣਾ, ਇਹ ਬਾਰ-ਬਾਰ ਪ੍ਰਾਪਤ ਨਹੀਂ ਹੋਣਾ। ਇਹ ਇੱਕੋ ਵਾਰ ਸਰੀਰ ਮਿਲਿਆ, ਦੇਹੀ ਪ੍ਰਾਪਤ ਹੋਈ। ਧਰਮ ਗ੍ਰੰਥ ਅਸੀਂ ਜਦੋਂ ਪੜ੍ਹਦੇ ਹਾਂ, ਸਿਮਰਤੀਆਂ, ਸ਼ਾਸਤਰ, ਕੁਰਾਨ, ਪੁਰਾਨ, ਤੌਰੇਤ, ਅੰਜੀਲ ਵਰਗੇ ਗ੍ਰੰਥ ਮਨੁੱਖਾ ਜੀਵਨ ਦਾ ਮਨੋਰਥ ਬਿਆਨ ਕਰਦੇ ਹੈ, ਮਨੁੱਖਾ ਜਨਮ ਦੀ ਅਹਿਮੀਅਤ ਨੂੰ ਬਿਆਨ ਕਰਦੇ ਆ। ਇਹਨਾਂ ਦੇ ਵਿੱਚ ਧਰਮੀ ਕਰਮ ਕਿਹੜੇ ਨੇ, ਉਹ ਗ੍ਰੰਥਾਂ ਵਿੱਚ ਜ਼ਿਕਰ ਕੀਤਾ ਉਹਨਾਂ ਦਾ, ਤੇ ਮਨੁੱਖ ਨੇ ਇਹਨਾਂ ਕਰਮਾਂ ਨੂੰ ਕਰਨਾ ਹੈ, ਸਰੀਰ ਲੈ ਕੇ ਜੋ ਸੰਸਾਰ ਵਿੱਚ ਆਇਆ ਆ। ਇਹ ਸਰੀਰ ਸਫ਼ਰ ਕਰਦਾ ਕਰਦਾ ਮਨੁੱਖਾ ਦੇਹੀ ਇਹਨੇ ਪ੍ਰਾਪਤ ਕੀਤੀ, ਮਨੁੱਖਾ ਜਨਮ ਪ੍ਰਾਪਤ ਹੋਇਆ ਇਸ ਆਤਮਾ ਨੂੰ। ਗੁਰਦੇਵ ਦੇ ਉਹ ਬਚਨ, ਹਉ ਆਇਆ ਦੂਰੋਂ ਚੱਲ ਕੇ, ਉੱਥੇ ਸ਼ਬਦ ਹੈ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਈ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਈ ਜੀਉ। ਹੁਣ ਦੂਰੋਂ ਚੱਲ ਕੇ ਤੋਂ ਭਾਵ ਕੀ ਹੈ? ਇਹ ਸਾਡੀ ਆਤਮਾ ਦੀ ਵੀ ਗੱਲ ਹੈ, ਸਾਡੇ ਸਰੀਰ ਦੀ ਵੀ ਗੱਲ ਹੈ, ਇਸ ਤਨ ਦੀ ਇਹਦੇ ਵਿੱਚ ਗੱਲ ਹੈ। ਗੁਰਦੇਵ ਨੇ ਜੇਕਰ ਦੇਖੋ, ਦੁਨਿਆਵੀ ਤੌਰ ਤੇ ਇੱਕ ਪੱਖ ਹੈ, ਅਸੀਂ ਮਨੁੱਖਾ ਦੇਹੀ ਲੈ ਕੇ ਸਾਡੀ ਆਮਦ ਸੰਸਾਰ ਦੇ ਅੰਦਰ ਹੋਈ ਹੈ। ਗੁਰਦੇਵ ਨੇ ਇਸ ਮਨੁੱਖਾ ਜਨਮ ਦੀ ਅਹਿਮੀਅਤ ਨੂੰ ਬਿਆਨ ਕਰਦਿਆਂ, ਮਹੱਤਵ ਨੂੰ ਬਿਆਨ ਕਰਦਿਆਂ ਇਹ ਕਿਹਾ ਆ ਵੀ ਜਿਹੜਾ ਮਨੁੱਖਾ ਜਨਮ ਹੈ ਤੈਨੂੰ ਮਿਲਿਆ, ਇਹਦੇ ਤੋਂ ਪਹਿਲਾਂ ਇਹ ਕੀ ਸੀ? ਗੁਰਦੇਵ ਕਿਹਾ, ਕਈ ਜਨਮ ਭਏ ਕੀਟ ਪਤੰਗਾ। ਗੁਰਦੇਵ ਨੇ ਕਿਹਾ, ਕੀੜੇ ਉੱਡਣ ਵਾਲੇ ਛੋਟੇ ਛੋਟੇ ਔਰ ਤੁਰਨ ਵਾਲੇ ਛੋਟੇ ਛੋਟੇ ਕੀਟ ਜਿਹੜੇ ਨੇ, ਪਤੰਗੇ ਜਿਹੜੇ ਨੇ, ਗੁਰਦੇਵ ਨੇ ਕਿਹਾ ਉਹਨਾਂ ਵਿੱਚੋਂ ਤੇਰਾ ਇਹ ਜੀਵਨ ਸਫ਼ਰ ਕਰਦਾ ਕਰਦਾ ਵੱਖ-ਵੱਖ ਟੇਢੀਆਂ ਮੇਢੀਆਂ ਜੂਨਾਂ ਵਿੱਚੋਂ ਲੰਘਦਾ ਹੋਇਆ, ਗੁਰਦੇਵ ਨੇ ਕਿਹਾ ਮਨੁੱਖਾ ਦੇਹੀ ਮਿਲੀ ਹੈ। ਉੱਥੇ ਜ਼ਿਕਰ ਹੈ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ ਦੀ ਗੱਲ ਹੈ। ਹੁਣ ਉੱਥੇ ਇੱਕ ਜ਼ਿਕਰ ਹੈ, ਸਾਹਿਬ ਨੇ ਕਿਹਾ ਮਿਲ ਜਗਦੀਸ਼ ਮਿਲਨ ਕੀ ਬਰੀਆ। ਇੱਕ ਪੱਖ ਉੱਥੇ ਇਹ ਵੀ ਹੈ ਨਾ, ਚਿਰੰ ਕਾਲ ਇਹ ਦੇਹ ਸੰਜਰੀਆ, ਚਿਰਾਂ ਪਿੱਛੋਂ ਇਹ ਜਿਹੜੀ ਹੈ ਦੇਹੀ ਜਿਹੜੀ ਹੈ ਸਿਰਜੀ ਗਈ, ਘੜੀ ਗਈ, ਸਵਾਰੀ ਗਈ, ਤਿਆਰ ਕੀਤੀ ਗਈ, ਮਨੁੱਖਾ ਜਨਮ ਮਿਲਿਆ, ਸੰਸਾਰ ਅੰਦਰ ਤੇਰੀ ਆਮਦ ਹੋਈ। ਹੁਣ ਆਉਣ ਤੋਂ ਬਾਅਦ ਦਾ ਜੀਵਨ ਕੀ ਹੈ? ਗੁਰਦੇਵ ਨੇ ਕਿਹਾ ਮਿਲ ਜਗਦੀਸ਼ ਮਿਲਨ ਕੀ ਬਰੀਆ।
ਇਹ ਸਮਾਂ ਹੈ, ਇਹ ਵਾਰੀ ਹੈ ਮਿਲਣ ਦੀ। ਮਿਲਣਾ ਕਿਹਨੂੰ ਹੈ? ਪਰਮੇਸ਼ਰ ਨੂੰ। ਮਿਲਾਪ ਇੱਕ ਨਾਲ ਹੋਵੇ। ਗੁਰਦੇਵ ਨੇ ਕਿਹਾ ਦੇਹੀ ਮਿਲੀ ਹੈ, ਇਹ ਮਨੁੱਖਾ ਦੇਹੀ ਸਾਹਿਬ ਨੇ ਕਿਹਾ ਅਮੁੱਲਕ ਹੈ। ਗੁਰਦੇਵ ਜਿੱਥੇ ਕਿਹਾ ਮਾਨਸ ਜਨਮ ਦੁਲੰਭ ਹੈ, ਹੋਏ ਨਾ ਵਾਰੈ ਵਾਰ, ਇਹ ਵਾਰ-ਵਾਰ ਨਹੀਂ ਜੇ ਹੋਣਾ। ਉੱਥੇ ਸਾਹਿਬ ਨੇ ਇਹ ਵੀ ਕਿਹਾ ਜਿਹੜੀ ਦੇਹੀ ਬੰਦਿਆ ਤੈਨੂੰ ਮਿਲੀ ਹੈ ਨਾ, ਇਸ ਦੇਹੀ ਦੇ ਲਈ ਦੇਵਤੇ ਵੀ ਤਰਸਦੇ ਨੇ। ਤੈਨੂੰ ਪ੍ਰਾਪਤ ਹੋਈ, ਤੂੰ ਇੱਕ ਕਰਮ ਕਰ, ਦੇਹੀ ਲੈ ਕੇ ਭਗਤ, ਦੇਹੀ ਲੈ ਕੇ ਭਗਵਾਨ ਪਰਮੇਸ਼ਰ ਦਾ ਰੂਪ ਹੋ ਜਾ। ਗੁਰਦੇਵ ਕਹੇ ਇਹ ਦੇਹੀ ਮਿਲੀ ਹੈ, ਇਹ ਮਨੁੱਖਾ ਜਨਮ ਮਿਲਿਆ, ਇਹਨੂੰ ਦੇਵਤੇ ਵੀ ਤਰਸਦੇ ਨੇ। ਸਾਹਿਬ ਦੇ ਬਚਨ ਜਿੱਥੇ ਸਾਹਿਬ ਨੇ ਕਿਹਾ ਇਸ ਦੇਹੀ ਕਾ ਸਿਮਰੈ ਦੇਵ, ਦੇਵਤੇ ਵੀ ਤਰਸਦੇ ਨੇ ਵੀ ਸਾਨੂੰ ਮਿਲੇ। ਤੇ ਗੁਰਦੇਵ ਨੇ ਕਿਹਾ ਤੈਨੂੰ ਪ੍ਰਾਪਤ ਹੋਈ ਹੈ, ਮਿਲ ਜਗਦੀਸ਼ ਮਿਲਨ ਕੀ ਬਰੀਆ, ਇਹਦੇ ਵਿੱਚ ਮਿਲਾਪ ਹੋਵੇ ਇੱਕ ਅਕਾਲ ਨਾਲ, ਉਹਦੇ ਨਾਲ ਮਿਲਾਪ ਹੋਵੇ। ਜਿਸ ਮਿਲਾਪ ਦੀ ਗੱਲ ਕਰਦੇ ਹਾਂ, ਭਗਤ ਰਵਿਦਾਸ ਜੀ ਨੇ ਇਹ ਕਿਹਾ ਵੀ ਮੇਰਾ ਉਸ ਅਕਾਲ, ਉਸ ਪਰਮੇਸ਼ਰ ਨਾਲ ਮੇਲ ਹੋ ਗਿਆ, ਮੇਰੀ ਸੁਰਤ ਪਰਮੇਸ਼ਰ ਦੇ ਨਾਲ ਮਿਲ ਗਈ ਹੈ, ਇੱਕ ਮਿੱਕ ਹੋ ਚੁੱਕਿਆ, ਮੇਰੇ ਤੇ ਪਰਮੇਸ਼ਰ ਵਿੱਚ ਕੋਈ ਵੱਖਰਾਪਨ ਨਹੀਂ ਹੈ, ਅਸੀਂ ਵੱਖ ਨਹੀਂ ਹਾਂ, ਇੱਕੋ ਹੀ ਹਾਂ। ਤੇ ਉਹਨਾਂ ਜ਼ਿਕਰ ਕੀਤਾ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਸਾਹਿਬ ਨੇ ਉੱਥੇ ਇਹ ਕਿਹਾ। ਹੁਣ ਗੁਰਦੇਵ ਨੇ ਅੱਜ ਦੇ ਪਾਵਨ ਸ਼ਲੋਕ ਵਿੱਚ ਕਿਹਾ ਵੀ ਇਹ ਵਾਰ-ਵਾਰ ਮਨੁੱਖਾ ਜਨਮ ਨਹੀਂ ਜੇ ਮਿਲਣਾ। ਹੁਣ ਜੇ ਵਾਰ-ਵਾਰ ਨਹੀਂ ਜੇ ਮਿਲਣਾ ਤਾਂ ਗੁਰਦੇਵ ਨੇ ਕਿਹਾ ਆਪਣਾ ਇਹ ਸਮਾਂ ਲੇਖੇ ਵਿੱਚ ਲਾ, ਇਹ ਮਨੁੱਖਾ ਜਨਮ ਲੇਖੇ ਵਿੱਚ ਲਾ। ਜੇ ਇਹ ਤੈਨੂੰ ਮਿਲਿਆ ਤਾਂ ਇਹਦੇ ਪਿੱਛੇ ਮੋਟਿਵ ਕੀ ਹੈ, ਮਨੋਰਥ ਕੀ ਹੈ? ਉਹ ਹੈ ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ, ਮਿਲ ਜਗਦੀਸ਼ ਮਿਲਨ ਕੀ ਵਰੀਆ। ਜਾਂ ਗੁਰਦੇਵ ਭਗਤ ਰਵਿਦਾਸ ਜੀ ਨੇ ਇਹ ਕਿਹਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੇ। ਗੁਰਦੇਵ ਉੱਥੇ ਭਗਤ ਜੀ ਨੇ ਇਹ ਜ਼ਿਕਰ ਕੀਤਾ ਵੀ ਲੰਮਾ ਸਮਾਂ ਜੀਵਨ ਦੀ ਆਰਬਲਾ ਦਾ ਪੰਧ ਇਹ ਬਤੀਤ ਹੋ ਗਿਆ, ਆ ਰਿਹਾ ਇਹ ਸਵਾਸ। ਗੁਰਦੇਵ ਨੇ ਕਿਹਾ ਇੱਕ ਵਾਰ ਆਇਆ, ਦੁਬਾਰਾ ਵਾਪਸ ਆਏਗਾ ਕਿ ਨਹੀਂ ਆਏਗਾ, ਇਸ ਗੱਲ ਦਾ ਕੋਈ ਵਿਸ਼ਵਾਸ ਭਰੋਸਾ ਨਹੀਂ ਹੈ। ਗੁਰਦੇਵ ਨੇ ਕਿਹਾ ਜਿੰਨੇ ਸਵਾਸ ਮਿਲੇ ਨੇ, ਸਾਹਿਬ ਨੇ ਕਿਹਾ ਲੰਮੀ ਆਰਬਲਾ ਹੁਣ ਤੱਕ ਲੰਘ ਚੁੱਕਿਆ ਵਕਤ, ਪ੍ਰੈਜ਼ੈਂਟ ਜੋ ਚੱਲ ਰਿਹਾ, ਗੁਰਦੇਵ ਨੇ ਕਿਹਾ ਇਹਨੂੰ ਉਸ ਪਰਮੇਸ਼ਰ ਦੇ ਲੇਖੇ ਵਿੱਚ ਲਾ ਲੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਉੱਥੇ ਜ਼ਿਕਰ ਹੈ ਆਸ ਲਗ ਜੀਵਾ। ਮਾਲਕ ਨੇ ਕਿਹਾ ਬੰਦੇ ਇੱਕ ਆਸ ਲੈ ਕੇ ਜਿਉਣਾ ਸ਼ੁਰੂ ਕਰ। ਉਹ ਆਸ ਇਹ ਹੋਵੇ ਇੱਕ ਦੇ ਨਾਲ ਮੇਲ, ਇੱਕ ਦੇ ਨਾਲ ਮਿਲਾਪ ਤੇਰਾ ਹੋਵੇ। ਹੁਣ ਜਿੱਥੇ ਗੁਰਦੇਵ ਨੇ ਕਿਹਾ ਇੱਕ ਦੇ ਨਾਲ ਮਿਲਾਪ ਹੋਵੇ, ਉਹਦੇ ਲਈ ਕੁਝ ਯਤਨ ਕਰਨੇ ਪੈਣਗੇ। ਜਿਵੇਂ ਆਪਾਂ ਕੱਲ੍ਹ ਵੀ ਜਦੋਂ ਪੜ੍ਹ ਰਹੇ ਸੀ ਤਾਂ ਗੁਰਦੇਵ ਗੁਰੂ ਨਾਨਕ ਸਾਹਿਬ ਨੇ ਜ਼ਿਕਰ ਕੀਤਾ ਸੀ। ਸਾਹਿਬ ਨੇ ਕਿਹਾ, ਜੇ ਮਿਲਣਾ ਹੈ ਤਾਂ ਉਹਦੇ ਲਈ ਕੁਝ ਕੰਡੀਸ਼ਨਾਂ ਨੇ, ਉਹਨਾਂ ਨੂੰ ਫੋਲੋ ਕਰਨਾ ਪਵੇਗਾ, ਉਹਦੇ ਵਿੱਚ ਹੁਕਮ ਰਜਾਈ ਚੱਲਣਾ ਹੈ। ਸੁਣਨ ਦੀ ਗੱਲ ਹੈ, ਮੰਨਣ ਦੀ ਗੱਲ ਹੈ, ਉੱਥੇ ਦਇਆ ਦੀ, ਸੱਤ ਦੀ, ਸੰਤੋਖ ਦੀ, ਸਬਰ ਦੀ, ਧੀਰਜ ਦੀ ਗੱਲ ਹੈ। ਜਿਨ੍ਹਾਂ ਦੇ ਵਿੱਚ ਇਹ ਜੀਵਨ 'ਚ ਗੁਣ ਆਏ, ਗੁਰਦੇਵ ਨੇ ਕਿਹਾ ਉਹਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ, ਪਰ ਬਸ਼ਰਤੇ ਤੇਰੇ ਜੀਵਨ 'ਚ ਸਬਰ, ਤੇਰੇ ਜੀਵਨ 'ਚ ਸੰਤੋਖ, ਤੇਰੇ ਜੀਵਨ 'ਚ ਧਰਮ, ਤੇਰੇ ਜੀਵਨ 'ਚ ਦਇਆ, ਤੇਰੇ ਜੀਵਨ 'ਚ ਜਪ, ਤੇਰੇ ਜੀਵਨ 'ਚ ਤਪ, ਤੇਰੇ ਜੀਵਨ 'ਚ ਧਰਮ ਤੇ ਧੀਰਜ ਹੋਵੇ। ਜਿਨ੍ਹਾਂ ਦੇ ਜੀਵਨ ਵਿੱਚ ਇਹ ਗੁਣ ਨੇ, ਗੁਰਦੇਵ ਨੇ ਕਿਹਾ ਇੱਕ ਦਿਨ ਉਹ ਸਾਈਂ ਦੇ ਨਾਲ ਮਿਲ ਜਾਂਦੇ ਨੇ। ਮੇਲ ਹੁੰਦਾ, ਉਹਦੇ ਨਾਲ ਉਹਨਾਂ ਦਾ ਮਿਲਾਪ ਹੁੰਦਾ। ਕਿਉਂਕਿ ਭਗਤ ਜੀ ਨੇ ਇੱਕ ਜ਼ਿਕਰ ਕੀਤਾ ਜੀ, ਸਾਹਿਬ ਨੇ ਕਿਹਾ ਗੁਣ ਪੱਲੇ ਬੰਨ੍ਹ ਲੈ, ਪਰ ਪੱਲੇ ਬੰਨ੍ਹਣ ਵਾਲੇ ਗੁਣ ਤੇਰੇ ਜੀਵਨ ਵਿੱਚ ਇੱਦਾਂ ਕਰਮ ਕਰਨ ਕਿ ਇੱਕ ਦਿਨ ਉਹਨਾਂ ਗੁਣਾਂ ਦੇ ਨਾਲ ਤੇਰਾ ਮੇਲ ਸਾਈਂ ਨਾਲ ਹੋਵੇ। ਉਹ ਗੁਣ ਕਿਹੜੇ ਨੇ? ਨਿਵਨ ਸੋ ਅੱਖਰ ਖਵਨ ਗੁਣ, ਜਿਹਬਾ ਮਨੀਆ ਮੰਤ, ਇਹ ਤ੍ਰੈ ਭੈਣੀ ਬੇਸ ਕਰ ਤਾਂ ਬਸ ਆਵੀ ਕੰਤ। ਗੁਰਦੇਵ ਨੇ ਕਿਹਾ ਇਹ ਗੁਣ ਧਾਰਨ ਕਰ ਲੈ, ਇਹ ਮਨੁੱਖਾ ਦੇਹੀ ਮਿਲੀ ਹੈ, ਇਹ ਪ੍ਰਵਾਨ ਹੋ ਜਾਵੇਗੀ। ਨਹੀਂ ਤਾਂ ਗੁਰਦੇਵ ਨੇ ਕਿਹਾ ਔਦ ਘਟੈ ਦਿਨ ਸਰੈਨਾਰੇ, ਆਰਬਲਾ ਬੰਦਿਆ ਘਟਦੀ ਜਾ ਰਹੀ ਹੈ। ਇਹ ਦਿਨ ਬ ਦਿਨ ਵੱਧਦੀ ਨਹੀਂ ਹੈ, ਇਹ ਘਟਦੀ ਜਾ ਰਹੀ ਹੈ। ਇਹ ਕਰਮ ਕਰ ਮਨ ਗੁਰ ਮਿਲ ਕਾਜ ਸਵਾਰੇ। ਅੱਜ ਇਹ ਦੇਹੀ ਮਿਲੀ ਹੈ ਤਾਂ ਗੁਰੂ ਅੱਗੇ ਤਰਲਾ ਲੈ ਕੇ ਕਿਹਾ ਕਰ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਉਹਦੇ ਵਿੱਚ ਸਾਹਿਬ ਨੇ ਕਿਹਾ ਵੀ ਮੈਂ ਗਰਭ ਦੀ ਅਗਨ 'ਚ ਦੁਬਾਰਾ ਨਾ ਸੜਾਂ, ਉਹਦੇ ਵਿੱਚ ਮੇਰਾ ਜਨਮ ਵਾਰ-ਵਾਰ ਨਾ ਹੋਵੇ, ਮੇਰਾ ਇਹ ਦੁੱਖ ਕੱਟ ਦਿਓ। ਤੇ ਸੱਚ ਹੈ, ਜਨਮ ਮਰਨ ਇੱਕ ਦੁੱਖ ਹੈ। ਗੁਰਦੇਵ ਨੇ ਕਿਹਾ ਗੁਰੂ ਅੱਗੇ ਤਰਲਾ ਲੈ ਕੇ ਕਿਹਾ ਕਰੀਏ ਵੀ ਬਹੁਤੇ ਜਨਮ ਨਹੀਂ, ਬਸ ਜਿਹੜਾ ਜਨਮ ਮਨੁੱਖਾ ਮਿਲਿਆ, ਇਹ ਮਨੁੱਖਾ ਦੇਹੀ ਹੀ ਪ੍ਰਵਾਨ ਹੋ ਜਾਵੇ, ਇਹ ਕਬੂਲ ਹੋ ਜਾਵੇ ਰੱਬੀ ਦਰ ਦੇ ਉੱਤੇ। ਗੁਰਦੇਵ ਨੇ ਕਿਹਾ, ਓ ਬੰਦਿਆ, ਕੁਝ ਨਹੀਂ ਜੇ ਪਤਾ, ਇਹ ਦਰਖਤ, ਇਹ ਸਰੀਰ ਰੂਪੀ ਕਿਲੇ ਨੇ, ਇਹ ਸਰੀਰ ਰੂਪੀ ਰੁੱਖ ਨੇ, ਇਹ ਸਰੀਰ ਰੂਪੀ ਦਰਖਤ ਨੇ, ਕਦੋਂ ਢਹਿ ਢੇਰੀ ਹੋ ਜਾਣਾ। ਗੁਰਦੇਵ ਨੇ ਕਿਹਾ ਦੁਬਾਰਾ ਇਹ ਜਨਮ ਨਹੀਂ ਮਿਲੇਗਾ, ਕਿਉਂਕਿ ਨਾਲ ਹੀ ਅਗਲੇ ਪਾਵਨ ਪਦ ਦੇ ਵਿੱਚ ਇਹ ਜ਼ਿਕਰ ਕੀਤਾ, ਜਿਉ ਵਨ ਫਲ ਪਾਕੇ ਭੂਇ ਗਿਰੈ, ਬਹੁਰ ਨਾ ਲਾਗੈ ਡਾਰ। ਜਿਵੇਂ ਸਾਹਿਬ ਨੇ ਕਿਹਾ ਦਰਖਤ ਨਾਲੋਂ ਟੁੱਟਿਆ ਫਲ ਜਦੋਂ ਜ਼ਮੀਨ ਤੇ ਡਿੱਗਦਾ ਹੈ, ਇਹ ਦੁਬਾਰਾ ਫਲ ਜ਼ਮੀਨ ਤੋਂ ਡਿੱਗਿਆ ਹੋਇਆ ਦਰਖਤ ਨਾਲ ਨਹੀਂ ਜੇ ਕਦੇ ਲੱਗ ਸਕਦਾ। ਇਸੇ ਤਰ੍ਹਾਂ ਗੁਰਦੇਵ ਨੇ ਕਿਹਾ ਤੇਰਾ ਸਰੀਰ ਹੈ, ਇਹ ਦੇਹੀ ਹੈ। ਗੁਰਦੇਵ ਨੇ ਕਿਹਾ ਨਹੀਂ ਪਤਾ ਕਦੋਂ ਇਹ ਮਨੁੱਖਾ ਸਵਾਸ ਤੇਰੇ ਜੀਵਨ ਦੇ ਵਿੱਚ ਜਿਹੜੇ ਚੱਲ ਰਹੇ ਨੇ। ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਕ ਲਾਗੈ ਠਨਕਾ। ਆਪਣੇ ਆਪ ਨੂੰ ਇੱਕ ਸਵਾਲ ਕਰ, ਜੇ ਮਨੁੱਖਾ ਦੇਹੀ ਮਿਲੀ ਹੈ ਤਾਂ ਇਹ ਸਵਾਲ ਕਰ, ਏ ਸ਼ਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਸਾਹਿਬ ਨੇ ਕਿਹਾ, ਸਵਾਲ ਆਪਣੇ ਇਸ ਮਨ ਨੂੰ ਕਰ, ਸਰੀਰ ਤਨ ਨੂੰ ਕਰ ਤੇ ਆਖ, ਇਹਨੂੰ ਪੁੱਛ ਵੀ ਸੰਸਾਰ ਵਿੱਚ ਆ ਕੇ ਤੂੰ ਕਿਸ ਕਾਰਜ, ਕਿਹੜੇ ਕਾਰੇ ਲੱਗਿਆ, ਕਿਹੜੇ ਕੰਮੇ ਲੱਗਿਆ। ਕਿਤੇ ਜਿਹੜੇ ਕੰਮੇ ਲੱਗਿਆ ਉਹ ਕੰਮ ਤੈਨੂੰ ਰੱਬੀ ਦਰ ਤੇ ਸ਼ਰਮਿੰਦਗੀ ਤਾਂ ਨਹੀਂ ਦਵਾ ਰਹੇ। ਸਾਹਿਬ ਨੇ ਕਿਹਾ, ਜਿਹੜੇ ਕਾਰਜ ਕਰ ਰਿਹਾ, ਕੀ ਇਹ ਤੈਨੂੰ ਗੁਰੂ ਨਾਨਕ ਦੇ ਦਰ ਸੁਰਖਰੂ ਕਰਵਾ ਰਹੇ ਨੇ? ਜੇ ਕਰਵਾ ਰਹੇ ਨੇ ਤਾਂ ਭਲਾ ਹੈ, ਨਹੀਂ ਤਾਂ ਗੁਰਦੇਵ ਨੇ ਕਿਹਾ ਉਹ ਕਰਮ ਨਾ ਕਰ ਬੰਦਿਆ ਜਿਹੜੇ ਕਰਮਾਂ ਦੇ ਕਰਕੇ ਤੈਨੂੰ ਰੱਬੀ ਦਰ ਦੇ ਉੱਤੇ, ਪਰਮੇਸ਼ਰ ਦੇ ਦਰ ਤੇ ਸ਼ਰਮਿੰਦਗੀ ਮਹਿਸੂਸ ਹੋਵੇ। ਕਿਉਂਕਿ ਬਚਨ ਕਿਹੜੇ ਨੇ? ਸਾਹਿਬ ਨੇ ਕਿਹਾ ਨਾ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਉਹਨਾਂ ਕਿਹਾ ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਵੇਖ। ਜਿੱਥੇ ਇਹ ਕਿਹਾ ਵੀ ਮਾੜੇ ਲੇਖ ਨਾ ਲਿਖ, ਉੱਥੇ ਗੁਰਦੇਵ ਨੇ ਕਿਹਾ ਸੇਈ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੈ ਦਰਬਾਰ। ਰੱਬੀ ਦਰ ਦੇ ਉੱਤੇ ਤੈਨੂੰ ਸ਼ਰਮਿੰਦਗੀ ਨਾ ਮਹਿਸੂਸ ਹੋਵੇ। ਗੁਰਦੇਵ ਨੇ ਕਿਹਾ ਕਰਮ ਉਹ ਕਰ, ਕਿਉਂਕਿ ਗੁਰੂ ਅਰਜਨ ਸਾਹਿਬ ਨੇ ਵੀ ਸੁਚੇਤ ਕੀਤਾ, ਤੇਰਾ ਵਿਛੋੜਾ ਉਸ ਅਕਾਲ ਨਾਲ, ਉਸ ਪਰਮੇਸ਼ਰ ਨਾਲੋਂ ਤੇਰਾ ਵਿਛੋੜਾ ਤਾਂ ਹੀ ਪਿਆ, ਤੇਰੇ ਕਰਮ ਚੰਗੇ ਨਹੀਂ ਆ। ਤੇਰੇ ਕਰਮ ਚੰਗੇ ਨਹੀਂ ਹੈ ਤਾਂ ਤੇਰਾ ਉਹਦੇ ਨਾਲੋਂ ਵਿਛੋੜਾ ਹੈ, ਉਹਦੇ ਨਾਲੋਂ ਦੂਰੀ ਹੈ। ਗੁਰਦੇਵ ਨੇ ਕਿਹਾ ਤੇਰੇ ਕਰਮਾਂ ਦੀ ਕਮਾਈ ਕੁਝ ਐਸੀ, ਤੂੰ ਐਸੇ ਗਲੀਚ ਕਰਮ ਕੀਤੇ ਜਿਹੜੇ ਕਰਮ ਤੈਨੂੰ ਰੱਬੀ ਦਰ ਸ਼ੋਭਾ ਨਹੀਂ। ਸਾਹਿਬ ਨੇ ਕਿਹਾ ਉਹਦੇ ਦਰ ਤੋਂ ਤੈਨੂੰ ਫਿਟਕਾਰਾਂ ਲਾਹਨਤਾਂ ਹੀ ਮਿਲਦੀਆਂ ਨੇ। ਕਿਰਤ ਕਰਮ ਕੇ ਵਿਛੜੇ, ਗੁਰਦੇਵ ਉੱਥੇ ਕਹੇ ਕਰਮਾਂ ਦੀ ਕਮਾਈ ਕਰਕੇ ਤੇਰਾ ਵਿਛੋੜਾ ਹੈ। ਫਿਰ ਕਿਉਂ ਨਾ ਗੁਰੂ ਅੱਗੇ ਤਰਲਾ ਲੈ ਕੇ ਕਿਹਾ ਜਾਵੇ, ਐ ਮੇਰੇ ਮਾਲਕ ਮੇਰੇ ਤੇ ਤਰਸ ਕਰ, ਤੇਰੇ ਦਰ ਮੇਰੀ ਫਰਿਆਦ ਹੈ। ਉਹ ਫਰਿਆਦ ਉਹ ਹੋਵੇ, ਕਰ ਕਿਰਪਾ ਲੈਹੁ ਮਿਲਾਏ, ਮੇਰੇ ਮਾਲਕ ਮੇਰੇ ਤੇ ਤਰਸ ਕਰ, ਮੇਰਾ ਮੇਲ ਤੇਰੇ ਨਾਲ ਹੋ ਜਾਵੇ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਇਹ ਤੈਨੂੰ ਪਤਾ ਹੋਵੇ, ਸਾਹਿਬ ਨੇ ਕਿਹਾ ਅਹਿਸਾਸ ਹੋਵੇ, ਚਾਰ ਕੁੰਟ ਦਹ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਸਾਹਿਬ ਨੇ ਕਿਹਾ ਉਹ ਬੰਦਿਆ ਉਸ ਗਾਂ ਵੱਲ ਦੇਖ, ਉਸ ਫੁੱਲ ਵੱਲ ਦੇਖ, ਉਸ ਰੁੱਖ ਵੱਲ ਦੇਖ, ਜਿਹੜੇ ਆਪਣਿਆਂ ਤੋਂ ਵਿਛੜ ਕੇ ਕੁਰਲਾਉਂਦੇ ਨੇ। ਜਿਵੇਂ ਇੱਕ ਗਾਂ ਜਿਹੜੀ ਹੈ ਜਦੋਂ ਉਹ ਦੁੱਧ ਨਾ ਦੇਵੇ ਉਹਨੂੰ ਘਰੋਂ ਕੱਢ ਦਿੱਤਾ ਜਾਂਦਾ, ਇੱਕ ਰੁੱਖ ਨੂੰ ਜਦੋਂ ਜਲ ਨਹੀਂ ਜੇ ਮਿਲਦਾ ਉਹ ਕੁਮਲਾ ਜਾਂਦਾ ਆ। ਗੁਰਦੇਵ ਨੇ ਕਿਹਾ ਬੰਦਿਆ ਤੇਰੇ ਜੀਵਨ 'ਚ ਜੇ ਰੱਬੀ ਯਾਦ ਨਹੀਂ ਹੈ ਤਾਂ ਇੱਕ ਨਹੀਂ ਅਨੇਕਾਂ ਰੋਗ ਤੇਰੇ ਤਨ ਦੇ ਉੱਤੇ ਖਲੋ ਜਾਣਗੇ, ਆ ਕੇ ਲੱਗ ਜਾਣਗੇ ਇਹਨੂੰ। ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ, ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਨਾ ਦਾਮ। ਸਾਹਿਬ ਕਿਹਾ ਹਰ ਨਾਹ ਨਾ ਮਿਲੀਐ ਸਾਜਨੈ ਕਤ ਪਾਈਐ ਵਿਸ਼ਰਾਮ। ਸਾਹਿਬ ਨੇ ਕਿਹਾ ਟਿਕਾ ਕਿਤੇ ਵੀ ਨਹੀਂ ਜੇ ਹਰੀ ਸੱਜਣ ਤੇਰੇ ਜੀਵਨ ਵਿੱਚ ਨਹੀਂ ਜੇ ਆਇਆ, ਹਰੀ ਦਾ ਮੇਲ ਤੇਰੇ ਜੀਵਨ 'ਚ ਨਹੀਂ ਆਇਆ। ਕਿਉਂਕਿ ਰੱਬੀ ਯਾਦ, ਰੱਬੀ ਸਿਮਰਨ ਤੋਂ ਬਗੈਰ ਗੁਰਦੇਵ ਇੱਕ ਪੱਖ ਸਾਡੀ ਝੋਲੀ ਪਾਇਆ, ਜੇ ਤੇਰੇ ਜੀਵਨ 'ਚ ਰੱਬੀ ਸਿਮਰਨ ਨਹੀਂ ਹੈ, ਪਰਮੇਸ਼ਰ ਅਕਾਲ ਦੀ ਇਬਾਦਤ, ਉਹਦੀ ਬੰਦਗੀ ਨਹੀਂ ਹੈ, ਗੁਰਦੇਵ ਕਹੇ ਸ਼ੁਭ ਕਰਮ ਤੇਰੇ ਜੀਵਨ ਵਿੱਚ ਨਹੀਂ ਹੈ, ਸ਼ੁਭ ਬਚਨ ਤੇਰੇ ਜੀਵਨ ਵਿੱਚ ਨਹੀਂ ਹੈ, ਧਰਮ, ਦਇਆ, ਸੰਤੋਖ, ਸੱਤ, ਜਪ, ਤਪ, ਧੀਰਜ ਜੇ ਤੇਰੇ ਜੀਵਨ ਵਿੱਚ ਨਹੀਂ ਹੈ, ਜੇ ਤੈਨੂੰ ਰੱਬ ਭੁੱਲਿਆ ਬੰਦਿਆ, ਜੇ ਤੈਨੂੰ ਉਹ ਇੱਕ ਅਕਾਲ ਉਹ ਸਾਈਂ ਭੁੱਲਿਆ, ਗੁਰਦੇਵ ਕਿਹਾ ਇਸ ਤਨ ਦੇ ਉੱਤੇ ਵਿਕਾਰਾਂ ਰੂਪੀ ਰੋਗ ਪੈਦਾ ਹੋਣਗੇ। ਉਹਨਾਂ ਰੋਗਾਂ ਦੇ ਪਰਥਾਏ ਗੁਰਦੇਵ ਜ਼ਿਕਰ ਕਰਦਿਆਂ ਇਹ ਕਹਿ ਦਿੱਤਾ ਵੀ ਜੇ ਤੈਨੂੰ ਸਾਈਂ ਭੁੱਲਿਆ, ਗੁਰਦੇਵ ਨੇ ਕਿਹਾ ਅਨੇਕਾਂ ਰੋਗ ਇਸ ਦੇਹੀ ਨੂੰ ਲੱਗਣਗੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਨ ਜਨਮ ਵਿਜੋਗ। ਸਾਹਿਬ ਨੇ ਕਿਹਾ ਘਾਟੇ ਵਿੱਚ ਹੈ ਤੇਰਾ ਜੀਵਨ। ਹੁਣ ਜੇ ਜੀਵਨ ਘਾਟੇ ਵਿੱਚ ਹੈ ਤਾਂ ਗੁਰਦੇਵ ਨੇ ਕਿਹਾ, ਜਿਵੇਂ ਸਾਹਿਬ ਇੱਥੇ ਕਿਹਾ, ਬਨ ਫਲ ਪਾਕੇ ਭੂਇ ਗਿਰੈ, ਬਹੁਰ ਨਾ ਲਾਗੈ ਡਾਰ, ਉਹ ਦੁਬਾਰਾ ਨਹੀਂ ਲੱਗਣਗੇ। ਇਸੇ ਤਰ੍ਹਾਂ ਬੰਦਿਆ ਮਤਾਂ ਮਨ ਅੰਦਰ ਭੁਲੇਖਾ ਪਏ ਕਿ ਆਰਵਲਾ ਵੱਧ ਸਕਦੀ ਹੈ, ਇੱਕ ਜਨਮ ਹੋਰ ਮਿਲ ਸਕਦਾ ਆ। ਗੁਰਦੇਵ ਨੇ ਕਿਹਾ ਜਿਹੜਾ ਮਿਲਿਆ ਆ, ਇਹ ਨਹੀਂ ਜੇ ਪਤਾ। ਸਾਹਿਬ ਨੇ ਕਿਹਾ ਕੱਚੀ ਪੱਕੀ ਡਾਰ। ਗੁਰਦੇਵ ਨੇ ਕਿਹਾ ਕੁਝ ਨਹੀਂ ਜੇ ਪਤਾ, ਕੱਚੀ ਵੱਢ ਦਿੱਤੀ ਜਾਵੇ, ਕੁਝ ਨਹੀਂ ਪਤਾ ਪਕਾ ਕੇ ਵੱਢ ਦਿੱਤੀ ਜਾਵੇ। ਸਾਹਿਬ ਨੇ ਕਿਹਾ ਦੇਹੀ ਦਾ ਕੁਝ ਨਹੀਂ ਜੇ ਪਤਾ, ਉਹ ਬੰਦਿਆ ਬਚਪਨ ਵਿੱਚ ਚਲੀ ਜਾਵੇ, ਜਵਾਨੀ ਵਿੱਚ ਚਲੀ ਜਾਵੇ, ਬੁਢੇਪੇ ਦੀ ਸਦਰ ਨੂੰ ਖਤਮ ਕਰਕੇ ਚਲੀ ਜਾਵੇ, ਫਿਰ ਕਿਉਂ ਨਹੀਂ ਚੇਤੇ ਉਹਨੂੰ ਕਰਦਾ ਜਿਹਨੂੰ ਚੇਤੇ ਕਰਕੇ ਇਹ ਮਨੁੱਖਾ ਜਨਮ ਨੇ ਲਾਹਾ ਖੱਟਣਾ ਆ, ਇਹ ਮਨੁੱਖਾ ਦੇਹੀ ਦਾ ਲਾਹਾ ਪ੍ਰਾਪਤ ਹੋਣਾ, ਫਿਰ ਕਿਉਂ ਨਹੀਂ ਉਹ ਕਰਮ ਕਰਦਾ? ਸਾਹਿਬ ਨੇ ਕਿਹਾ ਨਹੀਂ ਪਤਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤ ਨਕ ਲਾਗੈ ਠਨਕਾ। ਫਿਰ ਇੱਕ ਕਰਮ ਕਰ, ਜੇ ਵਿਸ਼ਵਾਸ ਨਹੀਂ ਹੈ, ਕਿਉਂਕਿ ਮਰਨ ਲਿਖਾਏ ਮੰਡਲ ਮੈਂ ਆਏ, ਸਰੀਰ ਲੈ ਕੇ ਆਏ ਆ, ਇੱਕ ਨਾ ਇੱਕ ਦਿਨ ਖਤਮ ਇਸ ਜੀਵਨ ਨੇ ਹੋਣਾ ਹੀ ਹੋਣਾ ਆ। ਮਨੁੱਖਾ ਜਨਮ ਲੈ ਕੇ ਆਏ ਆ, ਇਹ ਸਰੀਰ ਇੱਕ ਨਾ ਇੱਕ ਦਿਨ ਜਿਹੜਾ ਹੈ ਫਨਾ ਹੋਵੇਗਾ, ਇਹ ਨਾਸ਼ ਹੋਵੇਗਾ, ਕਿਉਂਕਿ ਬਾਣੀ ਦੇ ਉਹ ਬਚਨ ਨੇ, ਜੋ ਉਪਜਿਓ ਸੋ ਬਿਨਸ ਹੈ, ਪਰਉ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਫਿਰ ਇੱਕ ਕਰਮ ਕਰ। ਸਾਹਿਬ ਨੇ ਕਿਹਾ ਪਤਾ ਨਹੀਂ ਇਸ ਦੇਹੀ ਦਾ, ਸਵਾਸਾਂ ਦਾ ਨਹੀਂ ਪਤਾ ਕਦੋਂ ਖਤਮ ਹੋ ਜਾਣ। ਫਿਰ ਕਿਉਂ ਨਹੀਂ ਗੁਰਦੇਵ ਨੇ ਕਿਹਾ ਇਸ ਰਸਨਾ ਦੇ ਨਾਲ ਗੋਪਾਲ ਦੇ ਗੁਣਾਂ ਨੂੰ ਗਾਉਂਦਾ? ਜੇ ਗੋਪਾਲ ਦੇ ਗੁਣਾਂ ਨੂੰ ਗਾ ਲਏਗਾ, ਜਮਾਂ ਦੀ ਮਾਰ ਤੇਰੇ ਤੇ ਨਹੀਂ ਪਵੇਗੀ, ਜਮ ਕੈ ਧਾਮ ਤੇਰਾ ਜੀਵਨ ਨਹੀਂ ਜਾਵੇਗਾ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰਿ ਨਾਮ। ਸਾਹਿਬ ਨੇ ਕਿਹਾ ਜਿਹਬਾ ਦੇ ਨਾਲ ਗੋਪਾਲ ਦੇ ਗੁਣਾਂ ਨੂੰ ਗਾ, ਕੰਨਾਂ ਦੇ ਨਾਲ, ਰਸਨਾ ਦੇ ਨਾਲ ਜਿੱਥੇ ਗਾਉਣਾ ਹੈ, ਕੰਨਾਂ ਦੇ ਨਾਲ ਸੁਣ ਲੈ। ਜਿਹੜੇ ਸੁਣ ਲੈਣਗੇ, ਗਾ ਲੈਣਗੇ, ਇੱਕ ਉੱਤੇ ਜੇਕਰ ਹੈ। ਸਾਹਿਬ ਨੇ ਕਿਹਾ ਪਰੈ ਨਾ ਜਮ ਕੇ ਧਾਮ। ਸਾਹਿਬ ਨੇ ਕਿਹਾ ਜਮਾਂ ਦੀ ਮਾਰ ਨਹੀਂ ਜੇ ਪਵੇਗੀ। ਅਕਸਰ ਇੱਦਾਂ ਹੀ ਹੁੰਦਾ ਨਾ, ਜਦੋਂ ਇਬਾਦਤ ਨਹੀਂ ਹੈ, ਬੰਦਗੀ ਨਹੀਂ ਹੈ, ਤਾਂ ਵਿਕਾਰਾਂ ਦੀ ਛੋਹ ਇਸ ਤਨ ਨੂੰ ਲੱਗੇਗੀ। ਪਰ ਗੁਰਦੇਵ ਨੇ ਕਿਹਾ, ਜਿਸ ਸਰੀਰ ਦੇ ਅੰਦਰ ਇਬਾਦਤ ਹੈ, ਬੰਦਗੀ ਹੈ, ਸਿਮਰਨ ਹੈ, ਭਗਤੀ ਹੈ, ਜਪ ਤਪ ਸੰਜਮ ਹੈ, ਗੁਰਦੇਵ ਨੇ ਕਿਹਾ ਇਹ ਰੋਗ ਸਲਾਮਾਂ ਕਰਦੇ ਨੇ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ, ਸਾਹਿਬ ਨੇ ਕਿਹਾ ਸਲਾਮਾਂ ਕਰਨਗੇ, ਪਰ ਨਹੀਂ ਤਾਂ ਗੁਰਦੇਵ ਨੇ ਕਿਹਾ ਲੁੱਟਦੇ ਤਾਂ ਰੋਜ਼ ਹੀ ਪਏ ਨੇ, ਲੁੱਟਦੇ ਤਾਂ ਰੋਜ਼ ਹੀ ਪਏ ਨੇ। ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਜਿਹੜਾ ਹੈ, ਸਾਹਿਬ ਨੇ ਕਿਹਾ ਨਿੱਤ ਤੈਨੂੰ ਲੁੱਟਦਾ ਪਿਆ ਆ, ਇਹ ਤੈਨੂੰ ਨਿੱਤ ਲੁੱਟਦਾ ਹੈ, ਇਹ ਤੇਰੇ ਆਤਮਿਕ ਜੀਵਨ ਨੂੰ ਲੁੱਟਦਾ ਪਿਆ। ਤੇਰਾ ਆਤਮਿਕ ਤੌਰ ਤੇ ਜੀਵਨ ਖਤਮ ਹੋ ਚੁੱਕਿਆ। ਆਤਮਿਕ ਗੁਣ ਜਿਹੜੇ ਤੇਰੇ ਜੀਵਨ 'ਚ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਜਮ, ਇਹ ਵਿਕਾਰ, ਉਹਨਾਂ ਗੁਣਾਂ ਨੂੰ ਰੋਜ਼ ਸਾਹਿਬ ਨੇ ਕਿਹਾ ਲੁੱਟਦੇ ਪਏ ਨੇ। ਸੱਜਣ ਦੀ ਜੇ ਮੈਂ ਗੱਲ ਕਰਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਸੱਜਣ ਦਾ ਜੀਵਨ ਦੇਖਿਆ ਨਾ, ਤੇ ਸੱਚ ਹੈ, ਵਿਕਾਰਾਂ ਦੇ ਅਧੀਨ ਇਹ ਜੀਵਨ ਹੈ। ਲੋਭ ਵਸ ਹੋ ਕੇ, ਲਾਲਚ ਵਸ ਹੋ ਕੇ ਪਰਾਏ ਤਨ ਤੇ ਧਨ ਨੂੰ ਹੜੱਪਦਾ ਹੈ, ਖੋਹੰਦਾ ਹੈ, ਕਈਆਂ ਨੂੰ ਲੁੱਟਦਾ ਹੈ। ਤੇ ਗੁਰਦੇਵ ਨੇ ਉਹਦੇ ਜੀਵਨ ਦੀ ਅਸਲੀਅਤ ਨੂੰ ਬਿਆਨ ਕੀਤਾ ਤੇ ਇਹ ਕਿਹਾ ਨਾ, ਊਜਲ ਕਹਿਆਂ ਝਿਲਕ ਨਾ, ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ, ਚੱਲਦਿਆਂ ਨਾਲ ਚਲੰਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ। ਅਸਲੀਅਤ ਬਿਆਨ ਕੀਤੀ ਬਾਬੇ ਨੇ ਵੀ ਦੇਖ ਸੱਜਣਾ, ਤੇਰੇ ਜੀਵਨ 'ਚ ਇੱਕ ਨਹੀਂ ਅਨੇਕਾਂ ਔਗਣ ਨੇ, ਗੁਣ ਇਕੱਠੇ ਕਰ, ਇਹਨਾਂ ਗੁਣਾਂ ਨੇ ਤੇਰੀ ਸਾਰ ਲੈਣੀ ਹੈ, ਇਹਨਾਂ ਗੁਣਾਂ ਨੇ ਤੇਰੇ ਨਾਲ ਨਿਭਣਾ ਹੈ। ਨਹੀਂ ਤਾਂ ਗੁਰਦੇਵ ਅੱਜ ਵੀ ਸਮਝਾ ਰਹੇ ਨੇ ਵੀ ਵਾਰ-ਵਾਰ ਨਹੀਂ ਜੇ ਮਿਲਣਾ ਇਹ ਮਨੁੱਖਾ ਸਮਾਂ। ਸੱਚ ਹੈ, ਗੁਰਦੇਵ ਨੇ ਕਿਹਾ ਮਨੁੱਖਾ ਦੇਹੀ ਇੱਕ ਵਾਰ ਨਹੀਂ, ਕਿੰਨੀ ਵਾਰ ਗੁਰੂ ਕੀ ਪਾਵਨ ਬਾਣੀ ਵਿੱਚ ਜ਼ਿਕਰ ਆਉਂਦਾ ਆ। ਗੁਰਦੇਵ ਨੇ ਜਿੱਥੇ ਕਿਹਾ ਜੋ ਦਿਨ ਆਵੈ, ਸਾਹਿਬ ਕਿਹਾ ਤੈਨੂੰ ਲੱਗਦਾ ਤੇਰੀ ਆਰਬਲਾ ਵੱਧਦੀ ਪਈ ਹੈ, ਤੈਨੂੰ ਲੱਗਦਾ ਲੰਘਿਆ ਹੋਇਆ ਦਿਨ ਜਿਹੜਾ ਹੈ ਆਉਣ ਵਾਲੇ ਨਵੇਂ ਸਾਲ ਦੇ ਵਾਧੇ ਵੱਲ ਨੂੰ ਜਾ ਰਿਹਾ ਆ, ਪਰ ਗੁਰਦੇਵ ਨੇ ਕਿਹਾ ਇਹ ਦਿਨ ਤੇ ਇਹ ਰਾਤ ਬਤੀਤ ਹੋ ਰਹੀ ਹੈ, ਤੇਰਾ ਉਹ ਦਿਨ ਨੇੜੇ ਆ ਰਿਹਾ ਜਿਸ ਦਿਨ ਇਸ ਸੰਸਾਰ ਤੋਂ ਗੁਰਦੇਵ ਕਿਹਾ ਤੂੰ ਕੂਚ ਕਰਨਾ ਹੈ। ਸੋ ਦਿਨ ਆਵਨ ਲਾਗਾ ਦੀ ਗੱਲ ਹੈ ਇੱਥੇ ਵੀ ਉਹ ਦਿਨ ਨੇੜੇ ਆ ਰਿਹਾ। ਜੇ ਤੇਰਾ ਜੀਵਨ ਇਹ ਆਰਬਲਾ ਵੱਧਦੀ ਹੈ ਨਾ, ਤਾਂ ਇਹ ਸੋਚ ਲੈ ਤੇਰਾ ਪਰ ਜਵਾਨੀ ਤੋਂ ਬੁਢੇਪੇ ਵੱਲ ਨੂੰ ਰੁੱਖ ਹੋ ਚੁੱਕਿਆ ਆ। ਉਹ ਦਿਨ ਨੇੜੇ ਆਉਣ ਵਾਲਾ ਆ। ਸੋ ਦਿਨ ਆਵਨ ਲਾਗਾ, ਜਿਵੇਂ ਇੱਕ ਬਚਨ ਭਗਤ ਰਵਿਦਾਸ ਜੀ ਦੇ ਨੇ ਨਾ, ਉਹਨਾਂ ਕਿਹਾ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਨ ਥਿਰ ਨਾਹੀ। ਉਹਨਾਂ ਕਿਹਾ ਜਿਹੜਾ ਦਿਨ ਆਇਆ ਇਹਨੇ ਜਾਣਾ ਆ ਬੰਦਿਆ, ਇਹ ਲੰਘੇਗਾ, ਇਹ ਬਤੀਤ ਹੋਏਗਾ। ਫਿਰ ਅਗਲੀ ਗੱਲ ਉੱਥੇ ਕੀਤੀ, ਕਰਨਾ ਕੂਚ, ਆਪਣੇ ਜੀਵਨ ਨੂੰ ਹੰਢਾ ਕੇ, ਕਰਮ ਅਨੇਕਾਂ ਕਰਕੇ ਕੂਚ ਲੰਘ ਜਾਏਗਾ ਇਸ ਵਕਤ ਤੋਂ।
ਬਤੀਤ ਹੋ ਜਾਵੇਗਾ। ਕਰਨਾ ਕੂਚ ਫਿਰ ਕਹਿ ਰਹਿਨ ਥਿਰ ਨਾਹੀ। ਜਿੱਥੇ ਤੂੰ ਆਪਣੇ ਆਪ ਨੂੰ ਸਦੀਵ ਸਥਿਰ ਮੰਨੀ ਬੈਠਾ ਨਾ, ਗੁਰਦੇਵ ਨੇ ਕਿਹਾ ਸਥਿਰ ਸਦੀਵ ਨਹੀਂ ਹੈ, ਕਿਉਂਕਿ ਪਾਤਸ਼ਾਹ ਦੀ ਬਾਣੀ ਦੇ ਬਚਨ ਨੇ, ਸਾਧੂ ਰਚਨਾ ਰਾਮ ਬਨਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ ਦੀ ਗੱਲ ਹੈ ਇੱਥੇ। ਸਾਹਿਬ ਨੇ ਕਿਹਾ ਇੱਕ ਖਤਮ ਹੋ ਰਿਹਾ, ਦੂਜਾ ਆਪਣੇ ਆਪ ਨੂੰ ਸਦੀਵ ਮੰਨੀ ਬੈਠਾ ਇੱਥੇ। ਗੁਰਦੇਵ ਨੇ ਕਿਹਾ ਵੱਡਿਆ ਬੰਦਿਆ, ਵੱਡਾ ਭੁਲੇਖਾ ਹੈ ਤੈਨੂੰ। ਜਿੱਥੇ ਦੂਜੇ ਦਾ ਸੰਸਕਾਰ ਕਰਕੇ ਆਇਆ, ਇੱਕ ਦਿਨ ਜਿੱਥੇ ਉਹ ਤੇਰੇ ਮੋਢਿਆਂ ਤੇ ਸੀ ਅੱਜ, ਇੱਕ ਦਿਨ ਉਹ ਆਵੇਗਾ ਜਿਸ ਦਿਨ ਚਾਰਾਂ ਦੇ ਮੋਢਿਆਂ ਤੇ ਤੇਰਾ ਇਹ ਸਰੀਰ ਹੋਵੇਗਾ। ਇਹ ਤੇਰੇ ਸਰੀਰ ਦੀ ਦਾਸਤਾਂ ਹੈ। ਗੁਰਦੇਵ ਨੇ ਕਿਹਾ ਜੇ ਅੱਜ ਕਿਸੇ ਦੂਜੇ ਦਾ ਸਰੀਰ ਤੇਰੇ ਮੋਢਿਆਂ ਦੇ ਉੱਤੇ ਹੈ ਬੰਦਿਆ, ਇੱਕ ਦਿਨ ਉਹ ਆਵੇਗਾ ਜਿਸ ਦਿਨ ਤੂੰ ਚਾਰਾਂ ਦੇ ਮੋਢਿਆਂ ਤੇ ਹੋਵੇਂਗਾ। ਗੁਰਦੇਵ ਨੇ ਕਿਹਾ ਕਿਉਂ ਨਹੀਂ ਸਮਝਦਾ ਪਿਆ? ਸੁਚੇਤ ਹੋ। ਗੁਰਦੇਵ ਕਿਹਾ ਸੁਚੇਤ ਹੋ, ਕਿਉਂਕਿ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ। ਜੋ ਗੁਆਂਢੀ ਘਰ ਹੋਇਆ ਤੇਰੇ ਵੀ ਹੋਵੇਗਾ। ਜੇ ਸਾਹਿਬ ਨੇ ਕਿਹਾ ਮੌਤ ਦਾ ਪੋਚਾ ਹਰ ਘਰ ਦੇ ਵਿੱਚ ਹੈ, ਸਾਹਿਬ ਨੇ ਕਿਹਾ ਫਿਰ ਰਿਹਾ, ਇੱਕ ਦਿਨ ਉਹ ਵੀ ਆਏਗਾ ਜਿੱਦਣ ਤੇਰੇ ਘਰ ਵੀ ਇਹ ਪੋਚਾ ਫਿਰੇਗਾ। ਕਿਉਂਕਿ ਸੱਦਨ ਹਾਰਾ ਸਿਮਰੈ ਨਾਨਕ ਸੇ ਦੇ ਆਵੰਨ ਦੀ ਗੱਲ ਹੈ। ਉਹਦੇ ਤੋਂ ਪਹਿਲਾਂ ਇਹ ਕਿਹਾ ਘਰ ਘਰ ਇਹੋ ਪੋਚਾ ਸੱਦੜੇ ਨਿਤ ਪਾਵਨ। ਨਿਤ ਸੱਦੇ ਭੇਜ ਰਿਹਾ ਉਹ ਅਕਾਲ ਜਮ ਨਿਤ ਲੈ ਕੇ ਜਾ ਰਹੇ ਨੇ। ਗੁਰਦੇਵ ਨੇ ਕਿਹਾ ਕਿਉਂ ਨਹੀਂ ਇਹ ਮਨੁੱਖਾ ਜਿਹੜੀ ਦੇਹੀ ਮਿਲੀ ਹੈ ਇਹਨੂੰ ਲੈ ਕੇ ਇਹਦੇ ਵਿੱਚ ਜਪ, ਇਹਦੇ ਵਿੱਚ ਤਪ, ਇਹਦੇ ਵਿੱਚ ਸੰਜਮ, ਇਹਦੇ ਵਿੱਚ ਧਰਮ ਕਿਉਂ ਨਹੀਂ ਤੂੰ ਬੰਦਿਆ ਕਮਾ ਰਿਹਾ? ਜੇ ਤੇਰੇ ਜੀਵਨ 'ਚ ਧਰਮ ਹੈ ਤਾਂ ਗੁਰਦੇਵ ਨੇ ਕਿਹਾ ਤੂੰ ਪ੍ਰਵਾਨ ਹੈ। ਜੇ ਧਰਮ ਨੂੰ ਛੱਡ ਕੇ ਉਲਾਮੇ ਹੋ ਕੇ ਜੀਵਨ ਬਸਰ ਕਰਨਾ, ਗੁਰਦੇਵ ਨੇ ਕਿਹਾ ਠੋਕਰਾਂ ਕੀ ਠੋਕਰਾਂ ਨੇ, ਇਹ ਵਾਰ-ਵਾਰ ਨਹੀਂ ਜੇ ਮਿਲਣਾ ਮਨੁੱਖਾ ਜਨਮ। ਹੁਣ ਜਿਹੜਾ ਪਾਤਸ਼ਾਹ ਭਗਤ ਰਵਿਦਾਸ ਜੀ ਨੇ ਸਮਝਾਉਣਾ ਚਾਹਿਆ ਸਾਨੂੰ, ਉਹ ਇਹੀ ਹੈ ਵੀ ਕਦਰ ਜਾਣ ਜੋ ਤੇਰੇ ਕੋਲ ਹੈ, ਇਸ ਚੀਜ਼ ਦੀ ਕਦਰ ਜਾਣ ਜੋ ਤੇਰੇ ਕੋਲ ਹੈ। ਤੈਨੂੰ ਸਰੀਰ ਮਿਲਿਆ ਇਹਦੀ ਕਦਰ ਜਾਣ, ਮਹੱਲ ਮਿਲਿਆ ਇਹਦੀ ਕਦਰ ਜਾਣ, ਸਾਹਿਬ ਨੇ ਕਿਹਾ ਕੀਮਤੀ ਸਾਧਨ ਮਿਲੇ ਇਹਦੀ ਕਦਰ ਜਾਣ, ਪਰਿਵਾਰ ਮਿਲਿਆ, ਰਿਸ਼ਤੇਦਾਰ ਮਿਲੇ, ਸਾਹਿਬ ਕਹੇ ਸਭਨਾਂ ਦੀ ਕਦਰ ਜਾਣ, ਉਹਦੇ ਤੋਂ ਉੱਤਮ ਹੈ ਤੇਰਾ ਖੁਦ ਦਾ ਸਰੀਰ। ਗੁਰਦੇਵ ਕਹੇ ਸਰੀਰ ਦੀ ਕਦਰ ਜਾਣ, ਆਹ ਸਵਾਸਾਂ ਦੀ ਅਹਿਮੀਅਤ ਜਾਣ ਲੈ। ਇਸ ਸਵਾਸਾਂ ਦੀ ਅਹਿਮੀਅਤ ਕਦੇ ਉਹਨਾਂ ਨੂੰ ਜਾ ਕੇ ਪੁੱਛ ਜਿਹੜੇ ਦਿਨ ਪ੍ਰਤੀ ਦਿਨ ਵੈਂਟੀਲੇਟਰ 'ਤੇ ਲੱਗੇ ਹੋਏ ਨੇ। ਸਾਹਿਬ ਨੇ ਕਿਹਾ ਉਹ ਮੁੱਲ ਦੇ ਸਵਾਸ ਲੈ ਰਹੇ ਨੇ, ਉਹ ਬੰਦਿਆ ਤੈਨੂੰ ਇਹ ਮੁਫਤ ਵਿੱਚ ਮਿਲੇ ਨੇ, ਸਮਾਂ ਮਿਲਿਆ, ਇਹ ਦੇਹੀ ਪ੍ਰਾਪਤ ਹੋਈ ਹੈ। ਸਾਹਿਬ ਨੇ ਕਿਹਾ ਸੋ ਦੇਹੀ ਭਜ ਹਰ ਕੀ ਸੇਵ, ਹਰੀ ਦੀ ਸੇਵਾ ਵਿੱਚ ਲੱਗ। ਗੁਰ ਸੇਵਾ ਤੇ ਭਗਤ ਕਮਾਈ ਦੀ ਜਿੱਥੇ ਗੱਲ ਹੈ ਉੱਥੇ ਗੁਰਦੇਵ ਕਹਿੰਦੇ ਮਿਲੀ ਹੈ, ਫਿਰ ਜੇ ਦੇਹੀ ਮਿਲੀ ਹੈ ਨਾ, ਫਿਰ ਇੱਕ ਕਰਮ ਕਰ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਗੁਰੂ ਅੱਗੇ ਖਲੋ ਕੇ ਅਰਦਾਸ ਕਰ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਗੁਰੂ ਨੂੰ ਆਖਿਆ ਕਰ ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਰੂ ਕਿਰਪਾ ਕਰੇ। ਪਾਵਨ ਸ਼ਲੋਕ ਨੂੰ ਵਿਚਾਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਅਖੀਰ ਬਖਸ਼ੋ, ਅਸੀਸ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।